ਇਮਤਿਆਜ਼ ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ ਪੁੱਤ ਪਾੜੀ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋ ਕੇ ਬਾਹਰ ਆਇਆ ਤੇ
ਮਨਕੀਰਤ ਭਾਈ, ਹੋਰ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ।
ਹਾਂਜੀ, 100%। ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ ਪੁੱਤ ਪਾੜੀ ਗਾ। ਸੇ ਹਾਈ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ।
ਆਈਡੀ ਨੀਚੇ ਕਰੋ, ਆਈਡੀ ਨੀਚੇ ਕਰੋ।
ਆਈਡੀ ਨੀਚੇ ਕਰੋ ਤਾਂ ਫੇਸ ਨਹੀਂ ਦਿਖ ਰਿਹਾ। ਓਕੇ।
ਤੁਹਾਨੂੰ ਪਹਿਲੀ ਵਾਰੀ ਉਹਨਾਂ ਨਾਲ ਮੂਵੀ ਦੇਖ ਕੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਮਾਰੀ ਸਾਈਡ ਸੇ ਹੈਲੋ, ਸੇ ਸੇ ਬੀਬੀ ਰਜਨੀ ਦੇਖਣ ਜ਼ਰੂਰ ਜ਼ਰੂਰ ਜਾਓ।
ਮਨਕੀਰਤ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਦੋਵੇਂ ਕੁੜੀਆਂ ਦੇ ਲਈ ਵੀ।
Thank you, thank you, thank you, thank you, thank
ਬੱਚੇ ਆਏ ਤੁਹਾਡੇ, ਬਹੁਤ ਧੀਆਂ ਆਈਆਂ। ਸੋ ਜੋ ਰਜਨੀ ਫਿਲਮ ਵੇਖ ਕੇ ਇਮੋਸ਼ਨਸ ਇੱਕ ਐਜ਼ ਅ ਫਾਦਰ ਵੀ ਵੱਖਰੇ ਸੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ। ਤੁਸੀਂ ਹਜੇ ਵੇਖੀ ਕਿ ਨਹੀਂ ਵੇਖੀ?
ਵੇਖੀ ਅਸੀਂ, ਵੇਖੀ।
ਬਸ ਫਿਲਮ ਨੈਕਸਟ ਲੈਵਲ ਆ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਰੋ ਕੇ ਬਾਹਰ ਆਇਆ ਤੇ
ਮਨਕੀਰਤ ਭਾਈ, ਹੋਰ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ।
ਹਾਂਜੀ, 100%। ਮੇਰਾ ਫੇਵਰੇਟ ਸੀਨ ਰਿਹਾ ਪੁੱਤ ਆਪਣਾ ਨਹੀਂ ਹੈ ਇਹਨਾਂ ਦਾ। ਹਾਂ, ਮੇਰੀ ਗੱਲ ਸੁਣ, ਸਭ ਤੋਂ ਫੇਵਰੇਟ ਸੀਨ ਉਹ ਸੀ ਜਦੋਂ ਉਹ ਕਹਿੰਦਾ ਵੀ ਮੇਰੇ ਵੀ 6 7ਵੀਂ ਹੈ ਨਾ ਵੀ ਧੀ ਹੁੰਦੀ ਆ, ਉਹ ਕਹਿੰਦਾ ਵੀ ਮੇਰੇ ਵੀ ਪੁੱਤ ਜੰਮੂਗਾ, ਉਹ ਕਹਿੰਦਾ ਮੈਂ ਰੱਬ ਨੂੰ, ਉਹ ਸੀਨ ਮੇਰਾ ਸਭ ਤੋਂ ਵਧੀਆ ਫੇਵਰੇਟ ਸੀਨ ਸੀ। ਫਿਰ ਉਸ ਤੋਂ ਬਾਅਦ ਜਦੋਂ ਬਗਲਾ ਉਹ ਜਾਂਦਾ ਅੰਦਰ ਤੇ ਬਾਹਰ ਬਗਲਾ ਬਣ ਕੇ ਆਉਂਦਾ, ਉਹ ਮੇਰਾ ਬੈਸਟ ਸੀਨ ਸੀ। ਚਲੋ, ਸਤਿ ਸ੍ਰੀ ਅਕਾਲ।
ਮਨਕੀਰਤ ਭਾਈ ਜੀ।
ਇਮਤਿਆਜ਼ ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ ਪੁੱਤ ਪਾੜੀ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋ ਕੇ ਬਾਹਰ ਆਇਆ ਤੇ
ਮਨਕੀਰਤ ਭਾਈ, ਹੋਰ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ।
ਹਾਂਜੀ, 100%। ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ ਪੁੱਤ ਪਾੜੀ ਗਾ।
ਅੱਗੇ ਹੋ ਜਾਓ, ਅੱਗੇ।
ਸੇ ਹਾਈ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ।
ਆਈਡੀ ਨੀਚੇ ਕਰੋ, ਆਈਡੀ ਨੀਚੇ ਕਰੋ।
ਆਈਡੀ ਨੀਚੇ ਕਰੋ ਤਾਂ ਫੇਸ ਨਹੀਂ ਦਿਖ ਰਿਹਾ। ਓਕੇ।
ਤੁਹਾਨੂੰ ਪਹਿਲੀ ਵਾਰੀ ਉਹਨਾਂ ਨਾਲ ਮੂਵੀ ਦੇਖ ਕੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਮਾਰੀ ਸਾਈਡ ਸੇ ਹੈਲੋ, ਸੇ ਸੇ ਬੀਬੀ ਰਜਨੀ ਦੇਖਣ ਜ਼ਰੂਰ ਜ਼ਰੂਰ ਜਾਓ।
ਮਨਕੀਰਤ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਦੋਵੇਂ ਕੁੜੀਆਂ ਦੇ ਲਈ ਵੀ।
Thank you, thank you, thank you, thank you, thank
ਬੱਚੇ ਆਏ ਤੁਹਾਡੇ, ਬਹੁਤ ਧੀਆਂ ਆਈਆਂ। ਸੋ ਜੋ ਰਜਨੀ ਫਿਲਮ ਵੇਖ ਕੇ ਇਮੋਸ਼ਨਸ ਇੱਕ ਐਜ਼ ਅ ਫਾਦਰ ਵੀ ਵੱਖਰੇ ਸੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ। ਤੁਸੀਂ ਹਜੇ ਵੇਖੀ ਕਿ ਨਹੀਂ ਵੇਖੀ?
ਵੇਖੀ ਅਸੀਂ, ਵੇਖੀ।
ਬਸ ਫਿਲਮ ਨੈਕਸਟ ਲੈਵਲ ਆ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਰੋ ਕੇ ਬਾਹਰ ਆਇਆ ਤੇ
ਮਨਕੀਰਤ ਭਾਈ, ਹੋਰ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ।
ਹਾਂਜੀ, 100%। ਮੇਰਾ ਫੇਵਰੇਟ ਸੀਨ ਰਿਹਾ ਪੁੱਤ ਆਪਣਾ ਨਹੀਂ ਹੈ ਇਹਨਾਂ ਦਾ। ਹਾਂ, ਮੇਰੀ ਗੱਲ ਸੁਣ, ਸਭ ਤੋਂ ਫੇਵਰੇਟ ਸੀਨ ਉਹ ਸੀ ਜਦੋਂ ਉਹ ਕਹਿੰਦਾ ਵੀ ਮੇਰੇ ਵੀ 6 7ਵੀਂ ਹੈ ਨਾ ਵੀ ਧੀ ਹੁੰਦੀ ਆ, ਉਹ ਕਹਿੰਦਾ ਵੀ ਮੇਰੇ ਵੀ ਪੁੱਤ ਜੰਮੂਗਾ, ਉਹ ਕਹਿੰਦਾ ਮੈਂ ਰੱਬ ਨੂੰ, ਉਹ ਸੀਨ ਮੇਰਾ ਸਭ ਤੋਂ ਵਧੀਆ ਫੇਵਰੇਟ ਸੀਨ ਸੀ। ਫਿਰ ਉਸ ਤੋਂ ਬਾਅਦ ਜਦੋਂ ਬਗਲਾ ਉਹ ਜਾਂਦਾ ਅੰਦਰ ਤੇ ਬਾਹਰ ਬਗਲਾ ਬਣ ਕੇ ਆਉਂਦਾ, ਉਹ ਮੇਰਾ ਬੈਸਟ ਸੀਨ ਸੀ। ਚਲੋ, ਸਤਿ ਸ੍ਰੀ ਅਕਾਲ।
ਮਨਕੀਰਤ ਭਾਈ ਜੀ।
ਇਮਤਿਆਜ਼ ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ ਪੁੱਤ ਪਾੜੀ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰੋ ਕੇ ਬਾਹਰ ਆਇਆ ਤੇ
ਔਰ
ਮਨਕੀਰਤ ਬਾਈ, ਹੋਰ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ।
ਹਾਂਜੀ, 100%। ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ। ਪੁੱਤ ਸਾਰੀ ਗੱਲ ਅੱਗੇ ਹੋ ਜਾਓ, ਅੱਗੇ ਸੇ ਹਾਈ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ।
ਆਈਡੀ ਨੀਚੇ ਕਰੋ, ਆਈਡੀ ਨੀਚੇ ਕਰੋ।
ਆਈਡੀ ਨੀਚੇ ਕਰੋ, ਉਹਦਾ ਫੇਸ ਨਹੀਂ ਦਿਖ ਰਿਹਾ। ਓਕੇ।
ਤੁਹਾਨੂੰ ਪਹਿਲੀ ਵਾਰੀ ਉਹਨਾਂ ਨਾਲ ਮੂਵੀ ਦੇਖ ਕੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਮਾਰੀ ਸਾਈਡ ਸੇ ਹੈਲੋ, ਸੇ ਬੀਬੀ ਰਜਨੀ ਦੇਖਣ ਜ਼ਰੂਰ ਜ਼ਰੂਰ ਜਾਓ।
ਮਨਕੀਰਤ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਦੋਵੇਂ ਕੁੜੀਆਂ ਦੇ ਲਈ ਵੀ, ਬੱਚੇ ਆਏ ਤੁਹਾਡੇ, ਬਹੁਤ ਧੀਆਂ ਆਈਆਂ।
Thank you, thank you, thank you, thank you, thank
ਸੋ ਜੋ ਰਜਨੀ ਫਿਲਮ ਵੇਖ ਕੇ ਇਮੋਸ਼ਨਸ ਇੱਕ ਐਜ਼ ਅ ਫਾਦਰ ਵੀ ਵੱਖਰੇ ਸੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ। ਤੁਸੀਂ ਹਜੇ ਵੇਖੀ ਕਿ ਨਹੀਂ ਵੇਖੀ?
ਵੇਖੀ ਅਸੀਂ, ਵੇਖੀ।
ਬਸ ਫਿਲਮ ਨੈਕਸਟ ਲੈਵਲ ਆ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਰੋ ਕੇ ਬਾਹਰ ਆਇਆ ਤੇ
ਔਰ
ਮਨਕੀਰਤ ਬਾਈ, ਹੋਰ ਬਣਨੀਆਂ ਚਾਹੀਦੀਆਂ ਅਜਿਹੀਆਂ ਮੂਵੀਆਂ।
ਹਾਂਜੀ, 100%।
ਫੇਵਰੇਟ ਸੀਨ ਰਿਹਾ
ਮੇਰਾ ਫੇਵਰੇਟ ਸੀਨ ਰਿਹਾ ਪੁੱਤ ਆਪਣਾ ਨਹੀਂ ਹੈ ਇਹਨਾਂ ਦਾ। ਹਾਂ, ਮੇਰੀ ਗੱਲ ਸੁਣ, ਸਭ ਤੋਂ ਫੇਵਰੇਟ ਸੀਨ ਉਹ ਸੀ ਜਦੋਂ ਉਹ ਕਹਿੰਦਾ ਵੀ ਮੇਰੇ ਵੀ 6 7ਵੀਂ ਹਨਾ ਵੀ ਧੀ ਹੁੰਦੀ ਆ, ਉਹ ਕਹਿੰਦਾ ਵੀ ਮੇਰੇ ਵੀ ਪੁੱਤ ਜੰਮੂਗਾ, ਉਹ ਕਹਿੰਦਾ ਮੈਂ ਰੱਬ ਨੂੰ, ਉਹ ਸੀਨ ਮੇਰਾ ਸਭ ਤੋਂ ਵਧੀਆ ਫੇਵਰੇਟ ਸੀਨ ਸੀ। ਫਿਰ ਉਸ ਤੋਂ ਬਾਅਦ ਜਦੋਂ ਬਗਲਾ ਉਹ ਜਾਂਦਾ ਅੰਦਰ ਤੇ ਬਾਹਰ ਬਗਲਾ ਬਣ ਕੇ ਆਉਂਦਾ, ਉਹ ਮੇਰਾ ਬੈਸਟ ਸੀਨ ਸੀ। ਚਲੋ, ਸਤਿ ਸ੍ਰੀ ਅਕਾਲ।
ਮਨਕੀਰਤ ਬਾਈ ਜੀ।